ਵਰਸ਼ਾ ਦਾ ਉਹ ਸਰੀਰ ਦੇ ਸਾਰ ਕਾਰਨ ਬੜਾ ਸਾਫ ਹੈ ਕੋਈ ਤੁਹਾਨੂੰ ਦੇਖਦੇ ਹਾਂ ਕਿ ਰੋਜ਼ ਹੀ ਲੱਤਾਂ ਦੇ ਬੋਲਣਾਂ ਪੰਚਾਰ ਦੇ ਮਾਰ ਦਿੰਦੇ ਹੈ ਗੈਂਗਸਟਰ ਕਹਿ ਕੇ ਸਮਾਜਦਰ ਕਹਿੰਦੇ ਲਾਤੀ ਗੋਲੀ ਮਾਰ ਦਿੰਦੇ ਜਾਂ ਮਾਰ ਹੀ ਦਿੰਦੇ ਜਾਂ ਨਹੀਂ ਮਾਰ ਦਿੰਦੇ ਕਿੰਨੇ ਮੁੰਡੇ ਇਹਨਾਂ ਨੇ ਕੁੱਛਦੇ ਆਹ ਤੋਂ 22 ਸਾਲ ਦੇ ਵਿੱਚ ਪੰਜਾਬ ਦੇ ਵਿੱਚ ਖਾਸ ਤੌਰ ਤੇ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਸਿੱਖਾਂ ਦੇ ਮੁੰਡੇ ਟਰੈਕਟਰ ਕਹਿ ਕੇ ਮਾਰੇ ਜਾ ਰਹੇ ਹੈ ਸਿੱਖਾਂ ਦੇ ਮੁੰਡਾ ਗੱਲ ਕਰਦੇ ਆ ਨਾ ਬਾਹਰ ਜਾ ਰਹੇ ਆ ਆ ਤੁਹਾਨੂੰ ਮੈਂ ਦਿਖਾਉਣਾ ਆ ਦੇਖੋ ਆ ਫਲਾਪ ਦੇਖ ਸਕਦੇ ਜੀ ਆ ਇੱਕ ਆ ਦੇਖੋ ਇੱਕ ਕੱਲ ਕੱਲ ਦੀ ਵੀਡੀਓ ਆ ਇਹ ਖਰੜ ਦੀ ਵੀਡੀਓ ਆ ਉਹ ਦੇਖੋ ਕਿਵੇਂ ਇੱਕ ਬੀਬੀ ਨੂੰ ਆ ਦੇਖੋ ਪੁਲਸ ਵਾਲਾ ਕਿਵੇਂ ਇਹ ਆ ਦੇਖੋ ਕਿਤਾਜ ਇਹ ਇਹ ਬੁੱਧਰ ਪ੍ਰਾਣੀ ਤੇ ਹੋਰ ਕੀ ਹੈ ਇਹ ਗੱਲਾਂ ਆਪਾਂ ਕਰਦੇ ਆਂ ਵੀ ਅਸੀਂ ਨਾ ਮੇਰੇ ਦੌਰ ਦੇ ਬੱਚਾ ਜਿਵੇਂ ਹਜ਼ਾਰਾਂ ਨੌਜਵਾਨਾਂ ਨੇ ਖੋਹ-ਖੋ ਕੇ ਇਸ ਪੁਲਸ ਨੇ ਮਾਰ ਜਨਾ ਮੱਤਣਾਣੇ ਮਾਰਿਆ ਸਰਕਾਰ ਨੇ ਉਹ ਬਣਵਾਇਆ ਉਦੋਂ ਦਾ ਵੱਧ ਚੁੱਕਿਆ ਗੁੰਡਾ ਰਾਜ ਐ ਇਸ ਵੇਲੇ ਤੁਸੀਂ ਦੇਖੋ ਵੀ ਜੇ ਮੇਰੇ ਵਰਗੇ ਬੰਦੇ ਨੂੰ ਇਸ ਤਰ੍ਹਾਂ ਚਾਕੇ ਲਾ ਕੇ ਟੁੱਟਮਾਰ ਕਰਕੇ ਬੰਦ ਕਰ ਸਕਦੇ ਆ ਕੋਈ ਮਰਜ਼ੀ ਕਹਾਣੀ ਕੱਢ ਦੇ ਰਹਿ ਰਹੀ ਐ ਪੁਲਸ ਤੇ ਸ਼ਰ੍ਹਾਂ ਮੈਨੂੰ ਬਗੰਦਰ ਸਿੰਘ ਨੇ ਕਿਹਾ ਜਿਹੜਾ ਵੀ ਵੀ ਹੁਣ ਕੱਟ ਤੇ ਆ ਕੇ ਖੜ ਗਿਆ ਬਰਸ਼ਾਦਾ ਸਾਰਾ ਉਹਨੂੰ ਬਚਾਉਣ ਤੇ ਲੱਗਿਆ ਹੋਇਆ ਉਹ ਜਗਤਵਿੰਦਰ ਸਿੰਘ ਤੇ ਬਰਜਨ ਬਰਿੰਦਰ ਸਿੰਘ ਇਹ ਦੋ ਨਾਲੇ ਹੌਲਦਾਰ ਰੈਂਕ ਦੇ ਬੰਦੇ ਆ ਜਿਹੜੇ ਸ਼ਰਮ ਕਹਿ ਰਹੇ ਕੀ ਕਰ ਲੋਗੇ ਪੁਲਿਸ ਦਾ ਪੁਸਤ ਹੀ ਕਰਦੀ ਹੁੰਦੀ ਹੈ ਮੈਨੂੰ ਕਹਿ ਰਹੇ ਤੈਨੂੰ ਹੀ ਪਤਾ ਪੁਸਤ ਕੀ ਕਰ ਦਿੰਦੀ ਹੈ ਪੁਸਤ ਦੇ ਹੱਥ ਬਹੁਤ ਜਮੇ ਆ ਕੀ ਕਰਾ ਲੋਗੇ ਸਾਡਾ ਜਣੇ ਇੱਥੋਂ ਤੱਕ ਇੱਥੋਂ ਸਾਫ ਹੁੰਦੀਆਂ ਨੇ ਗੱਲਾਂ ਵੀ ਰੋਹ ਪੁਲਿਸ ਬੰਦੇ ਮਾਰ ਰਹੀ ਹੈ ਇਹਦਾ ਕਾਰਨ ਕੀ ਹੈ ਜਿੰਨੇ ਵੀ ਉੱਚਾ ਦੇ ਆ ਤੇ ਬੰਦੇ ਬੈਠੇ ਆ ਅਫਸਰ ਬੈਠੇ ਨੂੰ ਸਿੱਖਾਏਗਾ ਸਾਰੇ ਗਾਇਕ ਸਿੱਖ ਬੰਦੇ ਲਾਏ ਹੋਏ ਨੇ ਸਾਰਾ ਦਿੱਲੀ ਵਾਲਿਆਂ ਦਾ ਕੰਟਰੋਲ ਆ ਇਸੇ ਕਰਕੇ ਸਿੱਖਾਂ ਨੂੰ ਖਾਸ ਤੌਰ ਤੇ ਨਿਸ਼ਾਨਾ ਜਿਹੜਾ ਉਹ ਬਣਾਇਆ ਜਾ ਰਿਹਾ ਪੱਗਾਂ ਵੀ ਲਾਈਆਂ ਜਾ ਰਹੀਆਂ ਸਿੱਖਾਂ ਦੇ ਮੁੰਡੇ ਹੀ ਮਾਰੇ ਜਾ ਰਹੇ ਨੇ ਲੱਤਾਂ ਬਾਹਾਂ ਵੀ ਗੋਲੀਆਂ ਮਾਰਨਾ ਜਾ ਰਹੇ ਆ ਅਸਲੀ ਸਿੰਘ ਸਿੰਘ ਕੁੱਟਿਆ ਗਿਆ ਕੱਲ ਉਹਦੇ ਘਰ ਵਾਲੀ ਕੁੱਟੀ ਗਈ ਇਹਨੇ ਕਿਸੇ ਦੇ ਤੇ ਸਿੱਖ ਨਿਸ਼ਾਨੇ ਤੇ ਹੈ ਜਿਹੜੀ ਨਹਿਰ ਕੁਸ਼ੀਇ ਇਕ ਤਰ੍ਹਾਂ ਦੀ ਇਸ ਸਾਸ਼ਟਰੀਨ ਕੀਤੀ ਜਾ ਰਹੀ ਹੈ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿੰਦਾ ਜੇ ਤੁਸੀਂ ਐਂ ਬੈਠੇ ਰਹੇ ਨਾ ਆ ਸਾਡੇ ਵਰਗਾ ਨੂੰ ਇਹਨਾਂ ਨੇ ਹੱਥ ਪਾ ਲਿਆ ਜਾਂ ਹੋਰ ਬੰਦੇ ਨੂੰ ਹੱਥ ਪਾ ਲਿਆ ਜਾਂ ਮਾਰ ਰਹੇ ਨੇ ਮਾਰਨਾ ਇਹਨਾਂ ਲਈ ਬੰਦਾ ਬਹੁਤ ਤੁਸੀਂ ਦੇਖੋ ਦਰਿੰਦਗੀ ਦੇਖੋ ਜਿਹਦੇ ਪਟਿਆਲੇ ਮਾਰਿਆ ਨਾ ਹੁੰਦਾ ਉਹਨਾਂ ਨੇ ਜਿਹੜੇ ਮੁੰਡੇ ਨੇ ਪਰਚਾ ਚੱਕਿਆ ਉਹਨਾਂ ਨੇ ਥੁਖਾ ਮੁਕਾਬਲਾ ਚੱਕਿਆ ਜਿਵੇਂ ਨਾ ਸ਼ਿਕਾਰੀ ਨਹੀਂ ਸ਼ਿਕਾਰ ਖੇਡਦੇ ਤੇ ਸ਼ਿਕਾਰ ਖੇਡਣ ਜਾਂਦੇ ਆ ਤੁਸੀਂ ਕਹਿੰਦੇ ਵੀ ਤੁਸੀਂ ਨਿਸ਼ਾਨਾ ਅਗਲਾ ਕਹੋ ਤੁਮਲਾ ਨਿਸ਼ਾਨਾ ਸ਼ਿਕਾਰ ਦੇ ਤੁਮਲਾ ਇਨਸ਼ਾ ਸ਼ਿਕਾਰ ਦੇ ਓਵੇਂ ਇਹਨਾਂ ਨੇ ਐ ਮਤਲਬ ਕਿ ਪਹਿਲਾਂ ਮੁਖੌਤ ਕੀਤਾ ਉਹ ਹੱਥ ਖੜੇ ਕਰਾਏ ਫਿਰ ਨੂੰ ਮੂਦਾ ਪਵਾ ਕੇ ਫਿਰ ਇਹਨਾਂ ਨੇ ਇੱਕ ਦੂਜੇ ਨੂੰ ਕਹਿ ਉਹ ਤੂੰ ਮਾਰਦਾ ਤੇ ਮੈਂ ਮਾਰਦਾ ਤੂੰ ਮਾਰਦਾ ਕਿ ਮੈਂ ਮਾਰਦਾ ਐ ਨੋਟੋ ਮੁੰਡੇ ਦੇ ਮੂਦਾ ਪਾ ਕੇ ਉਹਦੇ ਸਿਰ 'ਤੇ ਤੂੰ ਛਾਤੀ ਕੋਲ ਦਾ ਮਾਰਿਆ ਨਾ ਪਾਣੀ ਕਿਸੇ ਪਤਾਨੀ ਸੋਹਣੀ ਸੁਣ ਲਓ ਬਾਈ ਜੀ ਓਦੋਂ ਬਾਅਦ ਸੁਣੋ ਇਹ ਇਹ ਜਦੋਂ ਤੁਹ ਫਰਮ ਮੁਕਾਬਲਾ ਹੁੰਦਾ ਪੰਜਾਬ ਦਾ ਡਿਸਪਲਿਨ ਬਿਲਡ ਕਰਕੇ ਆ ਦੀ ਪ੍ਰੋਫੈਸਰ ਹੁੰਦਾ ਬੋਸ ਵਧੀਆ ਕੰਮ ਕੀਤਾ ਪੰਜਾਬ ਦਾ ਮੁੱਖ ਮੰਤਰੀ ਡਿਪਟੀ ਕਲ ਕਿਹਾ ਜਾਂਦਾ ਹੈ ਜੀ ਜੀਪੀ ਡਿਸਕਾਂ ਦੇ ਨਾਮ ਸਨਮਾਨਿਤ ਕੀਤੇ ਜਾਂਦੇ ਆ ਜਿਹੜੇ ਬੰਦੇ ਠੁੱਠੇ ਮੁਕਾਬਲੇ ਕਰ ਰਹੇ ਨੇ ਪੰਜਾਬ ਦੇ ਨਾਲੇ ਮੁੰਡਿਆਂ ਨੂੰ ਹਾਰ ਰਹੇ ਆ ਉਹਨਾਂ ਦਾ ਨਾਮ ਰਾਸ਼ਟ੍ਰਪਤੀ ਅਵਾਰਡ ਲਈ ਨਾਮਜ਼ਦ ਕਰਕੇ ਭੇਜਿਆ ਜਾਂਦਾ ਦੇਖੋ ਹੈਰਾਨੀ ਦੀ ਗੱਲ ਕੀ ਗੱਲ ਕੀ ਰਿਹਾ ਪੰਜਾਬ ਚ ਇਹ ਮੈਂ ਪੰਜਾਬ ਦੇ ਲੋਕਾਂ ਨੂੰ ਕਹਿੰਦਾ ਵੀ ਜੇ ਤੁਸੀਂ ਅੱਜ ਵੀ ਇਹੀਂ ਚੰਪੂ ਕਰਕੇ ਬੈਠੇ ਰਹੇ ਨਾ ਤਾਂ ਆਂਗਲਾ ਸਮਾ ਇੱਥੇ ਕਿਸੇ ਦੀ ਵੀ ਚੰਗਾ ਨਹੀਂ ਹੈ ਜਿਹਨੂੰ ਮਰਜ਼ੀ ਚਾਕੇ ਮਾਰ ਕੇ ਫਾਦ ਦੇ ਨਾ ਕਿੰਨੇ ਖ ਪਾਇਆ ਕਿ ਕੀ ਉਹ ਵੀ ਗੱਲ ਜਿਵੇਂ ਕਹਿ ਰਿਹਾ ਪੁਲਿਸ ਸਾਹਿਬ ਰਮਿੰਦਰ ਵੀ ਕੀ ਕਰਤਾ ਤੁਸੀਂ ਗਾਲ ਕੱਢ ਕੇ ਕਹਿ ਰਿਹਾ ਵੀ ਤੁਸੀਂ ਕੀ ਪੁਲਿਸ ਦਾ ਫੜਦਿਆ ਐਂਦਾ ਆਸੋਬਾ ਚ ਨੇ ਮਾਰ ਕੇ ਫਾਦ ਹੋਣ ਮਾਰੀ ਜਾਂਦੇ ਰੋਲਾ ਤੁਸੀਂ ਪਾ ਕੇ ਬਹਿਲੇ ਤੁਸੀਂ ਕਰ ਦੋਗੇ ਇਹਦਾ ਤੇ ਇਹ ਇਹ ਸਾਨੂੰ ਪੁੱਛਣਾ ਪੈਣਾ ਨੇ ਕੱਲ ਜਿਹਨੂੰ ਮਰਜ਼ੀ ਚੱਕ ਕੇ ਕੁੱਟਮਾਰ ਕਰ ਦੇਣਗੇ ਉਹਦਾ ਕੋਈ ਸਿੱਧਾ ਮਾਹੌਲ ਕੀਤਾ ਰਿਹਾ ਸਾਨੂੰ ਕਰ ਰਿਹਾ ਹੈ ਕਨੇ ਇੱਛੇ ਹੁੰਦੇ ਆ ਦੰਬਿਆ ਦੀ 76 ਵੀ ਫੇਰਦੇ ਆ ਪੈਸੇ ਵੀ ਲੈਣੇ ਆ ਤੇ ਚੁੱਪ ਨਹੀਂ ਕਰ ਹੁੰਦੇ ਹੋਈ ਦੇ ਆ ਲੋਕਾਂ ਨੂੰ ਖਬਰਾਂ ਕਿੰਨੇ ਕ ਬੰਦੇ ਜਿਹੜੇ ਵਿਚਾਰੇ ਆਈ ਚੁੱਪ ਕਰਕੇ ਕੁੱਟ ਖਾ ਕੇ ਤੇ ਪੈਸੇ ਦੇ ਚੁੱਪ ਕਰ ਜਾਂਦੇ ਕਿ ਮੈਂ ਆਵਾਜ਼ ਬੁਲੰਦ ਕਰਦਾ ਰਹੂੰਗਾ ਪਹਿਲਾਂ ਵੀ ਸੀ ਨਾ ਜਿੰਨਾ ਜ ਸਾਹ ਚੱਲਦੇ ਐ ਨਾ ਇਹ ਦਬ ਸਕਣਾ ਪਰ ਮੈਂ ਲੋਕਾਂ ਨੂੰ ਕਹਾਂ ਸਾਥ ਦਿਓ ਯਾਰ ਨਾਲ ਖੜੋ ਇਹ ਮਸਲਾ ਜੇ ਬੁਖਸ਼ਾ ਕਰਦੀ ਰੋਕਣੀ ਐ ਨੂੜਾ ਕਰਦੀ ਰੋਕਣੀ ਐ ਘਾਂ ਰੋਕਣਾ ਜਿਹੜੀ ਆਹ ਪੁਲਸਟ੍ਰੀਟ ਬਣ ਗਈ ਐ ਜਿਹੜਾ ਜ਼ਬਰ ਹੋ ਰਿਹਾ ਇਹਦੇ ਖਿਲਾਫ ਵੀ ਆਉਣ ਵਾਲੇ ਦਿਨਾਂ 'ਚ ਵੱਡੇ ਇਕੱਠੜਾ ਕਾਲ ਦੇ ਰਹੇ ਆ ਪੰਜਾਬ ਦੇ ਲੋਕਾਂ ਨੂੰ ਕਹਿੰਦੇ ਆ ਕਿ ਜਿੰਨੇ ਪਰਿਵਾਰ ਨੇ ਉਹਨਾਂ ਨੂੰ ਕਹਿਣਾ ਚਾਹਣਾ ਕਿ ਜਿੰਨੇ ਪਰਿਵਾਰ ਜਿਨ੍ਹਾਂ ਦੇ ਮੁੰਡਿਆਂ ਨੇ ਇਹਨਾਂ ਲੱਤਾ ਮਹਾਜ ਗੁਲੀਆਂ ਮਾਰੀਆਂ ਜਿਨ੍ਹਾਂ ਦੇ ਮੁੰਡੇ ਦਾ ਨੇ ੁੱਠੇ ਮਕਾਰਦਾ ਜੇ ਮਾਰੇ ਆ ਸਾਡੇ ਨਾਲ ਸੰਪਰਕ ਕਰੋ ਇਹ ਲਾਈ ਲਜਾਵਾਂਗੇ ਕਹਾਣੀ ਕੀ ਸੀ ਕਹਾਣੀ ਛੋਟਾ ਜਿਹਾ ਵੀ ਮੈਂ ਕੱਲ੍ਹ ਵੀ ਬਿਸਤਾਰ ਨਾਲ ਅਸੀਂ ਵੀ ਗੱਡੀ ਨੇ ਦੋ ਤਿੰਨ ਵਾਲੀ ਸਾਨੂੰ ਓਵਰਟੇਕ ਕੀਤਾ ਫਿਰ ਦਵਾ ਗਾਲ ਕੱਢ ਕੇ ਗਏ ਆ ਫਿਰ ਅਸੀਂ ਮਗਰ ਲਾਈ ਉਹਦਾ ਚੌਕੀ ਚ ਲਾਤੀ ਗੱਡੀ ਕੋ ਕਦੇ ਸੀ ਮਲਾਜ਼ਾ ਚੱਕੇ ਹੋ ਜਾਂਦੇ ਨੇ ਜਿਹੜੀ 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 ਕੋਈ ਮਲਾਜ਼ਾ ਕਰਾਇਆ ਪਰ ਕੋਈ ਇਹੋ ਜੀ ਗੱਲ ਸਾਹਮਣੇ ਨਹੀਂ ਤੁਸੀਂ ਇਹ ਦੇਖੋ ਇਹਨਾਂ ਨੇ ਮੈਂ ਹੀ ਮਲਾਜ਼ਾ ਕਰਾਇਆ ਜਿਹੜੇ ਡਾਕਟਰ ਕੋਲ ਮੇਰਾ ਮੈਡੀਕਲ ਕਰਾਉਣ ਗਏ ਆ ਸਾਡੇ ਸੁਣੇ ਸੁਣੀ ਨਹੀਂ ਦੀ ਉੱਥ ਕੀ ਜੀਣਾ ਕਰਦੇ ਆ ਅੱਛਾ ਆਪ ਡੀਐਸਪੀ ਮੰਨ ਰਿਹਾ ਹੈ ਕਿ ਉੱਥੇ ਸਾਡੀ ਪਾਰਟੀ ਚੋਂ ਆਈ ਸੀ ਨੂੰ ਦੇ ਤੇਜ ਚੰਦ ਨੌਗਰ ਨਾਲ ਕੋਲਸਾ ਦਾ ਟੈਰ ਪਾਰਟੀ ਚੋਂ ਆਈ ਸੀ ਫਿਰ ਮੈਂ ਐਸਐਸਪੀ ਨੂੰ ਰਾਤ ਨੂੰ ਫੋਨ ਕਰਦਾ ਹਾਂ ਉਸੇ ਰਾਤ ਜਦੋਂ ਮੈਂ ਚੌਕੀ ਤੋਂ ਵਾਪਸ ਆਉਣਾ ਮੈਂ ਆਇਆ ਕਰਦਾ ਥੋੜਾ ਸਾਰਾ ਚੌਕੀ ਵਾਲੇ ਮਲਾਜਮ ਕਰਕੇ ਹੋਇਆ ਸ਼ਰਾਬ ਨਾਲ ਜਿਹੜੇ ਸਾਡੇ ਬੰਦੇ ਤੁਹਾਨੂੰ ਲਾਡ ਕੱਢ ਕੇ ਲੈ ਕੇ ਗਏ ਪੰਜਾਬੀ ਉਹ ਵੀ ਥੋੜੇ ਮਲਾਜਮ ਕਰਕੇ ਮਲਾਜਮ ਗੁਰੀ ਗਾਰਵੀ ਹੋਈ ਉਹ ਤਾਂ ਆਪ ਵੀ ਡਿਸਪੀ ਕਹੇਦਾ ਵੀ 3 ਚੜ੍ਹ ਦੇ ਦੀ ਡਾਕਟਰਾਂ ਨੇ ਜਿਹੜੇ ਡਾਕਟਰ ਅੱਜ ਨੂੰ 3 ਚੜ੍ਹ ਦੇ ਦੇ ਆਇਆ ਦਵਾਈ ਪੀਤੀ ਤੇ ਸਾਨੂੰ ਲੱਗਦਾ ਵੀ ਮੇਰਾ ਉਹ ਡਾਕਟਰ ਬਰਨਾਲੇ ਵਾਲੇ ਮੇਰਾ ਵੀ ਜਿਹੜੇ ਸੱਪ ਲੱਗਦੇ ਜਿੱਦੇ ਸੜ ਲੱਗੀ ਤੁਸੀਂ ਦੱਸਦੇ ਹੋ ਕੁੱਟਮਾਰ ਵੀ ਇੱਥੇ ਹੋਈ ਸੀ ਤੁਸੀਂ ਦੇਖੋ 20 ਬੰਦੇ ਹਲਕੇ ਕੁੱਤਿਆਂ ਨੂੰ ਚੁੰਮੜਦੇ ਆ ਕੇ ਬੰਦੇ 20 ਬੰਦੇ ਕੁਝ ਬਾਹ ਫੜਦਾ ਕੁਝ ਇੱਥੇ ਗਾਣ ਇੱਥੋਂ ਦੱਬਿਆ ਜਾਂਦਾ ਨਾ ਕਹਿੰਦੇ ਨਾ 15 ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਆ ਗੱਲ ਦੱਬਦੇ ਆ ਬੰਦੇ ਨਾਲ ਕੁ ਡੱਬ ਤੋਂ ਫੜਦੇ ਕੁਰੀਸ ਦਾ 20 ਬੰਦੇ ਇੱਕ ਬੰਦੇ ਨੂੰ ਚੁੜੜਦੇ ਕਿੰਨੀ ਦਲੇਂਦਰੀਆਂ ਚੁੜੜਦੇ ਮੈਂ ਇਹਨੂੰ ਇਹ ਵੀ ਪੁੱਛਿਆ ਮੈਂ ਕਹਿੰਦਾ ਗੁੰਡਾ ਕਰਦੀ ਆ ਕਹਿੰਦੇ ਹਾਂ ਅਸੀਂ ਪੁਲਿਸ ਵਾਲੇ ਬੜਦੀ ਗੁੰਡੇ ਹਾਂ ਇਹ ਸ਼ਬਦ ਮੈਨੂੰ ਬੋਲੋ ਮੈਂ ਯਾਰ ਮੈਨੂੰ ਆ ਰਸੋ ਜੇ ਮੈਂ ਮੰਨ ਲਓ ਮੈਂ ਗੁੰਡਾ ਕਰ ਹੁੰਦਾ ਮੈਂ ਉੱਥੇ ਲੈ ਆਸੇ ਬੈਠਣਾ ਜਾਂਦਾ ਮੈਨੂੰ ਥੋੜੇ ਐਸਪੀ ਡੀ ਨੂੰ ਥੋੜੇ ਐਸਐਸਪੀ ਨੂੰ ਥੋੜੇ ਆਪਣੇ ਨੂੰ ਪੰਚਰਾਉਂ ਰੂਮ ਤੇੋਂ ਫੋਨ ਕਰਨ ਦੀ ਲੋੜ ਸੀ ਇਹ ਆ ਘਟਨਾ ਹੋਈ ਐ ਮੈਂ ਕਿਉਂ ਨਾ ਖਲਾਵਾ ਪਾਸੇ ਨਿਕਲ ਜਾਂਦਾ ਤੁਸੀਂ ਨਾਕੇ ਰਹਿ ਹੁੰਦਾ ਮੈਂ ਰੁਕ ਗਿਆ ਜੇ ਮੈਨੂੰ ਚੋਰ ਹੁੰਦਾ ਮੇਰੇ ਕੋ ਦਰਾ ਦਿੱਤਾ ਹੁੰਦਾ ਤਾਂ ਮੈਂ ਨਾਕੇ 'ਤੇ ਨਾ ਰੁਕਦਾ ਮੈਂ ਹੁਣ ਤੇ ਪਾਸੇ ਨਿਕਲ ਜਾਂਦਾ ਮੈਂ ਰੁਕਿਆ ਤੁਹਾਨੂੰ ਪੁੱਛਿਆ ਦੱਸੋ ਕਿ ਲਾਲਾ ਐਸੇ ਕਰਕੇ ਮੈਂ ਲੈਵ ਹੋਇਆ ਸੀ ਉਸੇ ਮੈਂ ਕਿਹਾ ਨਹੀਂ ਪਤਾ ਕੈਦਲ ਜੀ ਇੱਥੇ ਸਾਡੀ ਵਰਦੀ ਪਾੜ ਗਿਆ ਜੀ ਆ ਕੇ ਇਹਨਾਂ ਨੇ ਚੌਕੀ ਤੇ ਹਮਰਾ ਕਰਤਾ ਇਹ ਤਾਂ ਮਿੰਟ ਤੋਂ ਬੋਲਣੇ ਬਣਾਉਣ ਲੱਗੇ ਲਾਈਵ ਹੋਣ ਤੋਂ ਬਾਅਦ ਫੜਿਆ ਤੁਹਾਨੂੰ ਉਸ ਤੋਂ ਬਾਅਦ ਉਹਨਾਂ ਨੇ ਆ ਕੇ ਸਾਡਾ ਫੋਨ ਵੀ ਤੋੜਿਆ ਇਹ ਮੁੰਡੇ ਕੋਲ ਫੋਨ ਸੀਗਾ ਇਹਦੀ ਪੁੱਟ ਮਾਰ ਕਰਕੇ ਫੋਨ ਤੋੜਿਆ ਲੈ ਵਿੱਚ ਹੀ ਕੱਟਿਆ ਗਿਆ ਅੱਜ ਬਠਿੰਡੇ ਆਇਆ ਕਿ ਇਸ ਵਕੰਡੇ ਦਾ ਮੈਂ ਇਹ ਜਿਹੜੇ ਅਲਟਾ ਸੌਂ ਕਰਾ ਕੇ ਇਹਦਾ ਵੀ ਸਕੈਨ ਕਰਾ ਕੇ ਜਿੰਨੀ ਸਟਾਣ ਹੈ ਉਹ ਕਰਾ ਕੇ ਉਹ ਮੈਡੀਕਲ ਮੈਡਾ ਜਿਹੜਾ ਉੱਥੇ ਮੈਂ ਦੰਪਲੇ ਰੱਖਿਆ ਹੋਇਆ ਸੀ ਸੇਮ ਦਾ ਪਾਣੀ ਪੂਰਾ ਰੁਪਈਆ ਉਹ ਪਰਚਾ ਮੈਂ ਰੁਕਾ ਕੇ ਭੇਜ ਚੁੱਕੇ ਹਾਂ ਇਹਨਾਂ ਨੂੰ ਪਰ ਹਾਲੇ ਤੱਕ ਕੋਈ ਕਾਨੂੰਨੀ ਕਾਰਵਾਈ ਨਹੀਂ ਕੋਈ ਸੁਣਵਾਈ ਨਹੀਂ ਇਹਦਾ ਇੱਕ ਪਾਸੇ ਤਾਂ ਤੁਸੀਂ ਦੇਖੋ ਇਹ ਕਾਨੂੰਨ ਹੈ ਇੱਕ 0 ਐਫ ਆਰ ਵੀ ਕਿਸੇ ਵੀ ਥਾਣੇ ਦੇ ਵਿੱਚ ਕਿਸੇ ਵੀ ਜਿੰਨੀ ਤੁਸੀਂ ਜਾ ਕੇ ਇਹ ਚੀਜ਼ ਦੇ ਵਿੱਚ ਪਾ ਸਕਦੇ ਤੇ ਅੱਜ ਲੋਕ ਕਿਹੜੀ 0 ਰੁਪਿਆ ਮੈਂ ਸ਼ਮਿਆ ਬਣਾ ਲੈ ਰਹੇ ਆਂ ਵੀ ਆਹ ਬੰਦਿਆਂ ਨੇ ਚਾਦਰ ਦਿੱਤਾ ਆਹ ਵਰਨਾ ਘਟਨਾ ਹੋਈ ਆਹ ਬੰਦਿਆਂ ਨੇ ਸੱਤ ਨਿਸ਼ਾਨ ਉਹਦੇ ਹੋਮ ਦੇ ਬਾਪੂਦ ਵੀ ਉਸੇ ਕਾਰਵਾਈ ਦੀ ਵਿੱਚ ਸੁਣਵਾਈ ਨਹੀਂ ਕਿ ਆਇਆ ਹੀ ਕਰਦੇ ਨੇ ਇੱਕ ਥੋੜਾ ਇਨਸਾਫ ਦੀ ਉਮੀਦ ਰੱਖ ਲਾਂਗੇ ਕੱਲ੍ਹ ਤੋਂ ਆਹ ਬੰਦਿਆਂ ਦਾ ਇਨਸਾਫ ਹੋਵੇ ਅਗਲੀ ਸਾਡੀ ਇਹੀ ਹੈ ਸਾਰਾ ਨਾ ਰੈਰ ਕਰਕੇ ਆਮ ਜੁੜਾ ਕਰਕੇ ਆਉਣ ਵਾਲੇ ਦਿਨਾਂ ਚ ਵੱਡੀ ਕਾਰ ਵੱਡਾ ਸੱਦਾ ਲੋਕਾਂ ਨੂੰ ਇਹ ਫੌਜ ਜਬਰ ਦੇ ਖਲਾਸ ਜਿਹੜਾ ਫੌਜ ਨੂੰ ਇੰਡੀਆ ਪਾਕਿਸਤਾਨ ਦੇ ਪਾਵਨ ਦੇਦਿਆਂ ਜਿਹਨੂੰ ਮਰਜ਼ੀ ਪਲਾਂਟ ਲਾ ਕੇ ਮਾਰ ਦਿੰਦੇ ਆ ਕੋਸਾ ਰਾਸਤਾ ਦੇ ਫੋਡੇ ਕਿੰਨੇ ਪੁੱਛੇ ਮਾਰ ਰਹੇ ਹੁੰਦੇ ਆ ਬੰਦੇ ਨੂੰ ਸਰਵਾਈ ਹੁੰਦੀ ਹੈ ਜਿਹੜਾ ਕਹਿੰਦਾ ਤੁਹਾਨੂੰ ਦਾਤ ਬਹੁਤ ਸਾਰਾ ਕੱਟੀ ਹੋਇਆ ਜਿਹੜਾ ਜੀਤਾ ਪਰ ਉਹ ਇਹਦੇ ਲੱਤ ਉਹ ਕੋਲ ਉਹੀ ਗੱਲ ਆ ਜਾਂਦੀ ਹੈ ਨਾ ਵੀ ਜਦੋਂ ਉਹਨੇ ਵੀ ਬਹੁਤ ਸਾਰੇ ਨਾਲ ਸਰਕਾਰਾਂ ਹੁੰਦੀਆਂ ਬੱਤੇ ਖੜੀਆਂ ਨੇ ਉਹਦਾ ਵਧਾਈਆਂ ਦਿੰਦੇ ਨੇ ਸਰਕਾਰ ਤਾਂ ਵਧਾਈਆਂ ਦੇ ਰਹੀ ਆ ਆ ਦੇ ਉਸ ਦੀ ਫਟਸਾਫੜੀ ਬਣਾ ਲਈ ਚੰਗਾ ਨੀਤਾ ਤੁਲਾਣਾ ਕਰਤਾ ਖੁਲਾਨੇ ਕਿਉਂ ਨਾਲੇ ਕੁੱਟ ਤੇ ਵੀ ਨਾਲੇ ਕੁੱਟੇ ਜਾਂ ਧਰਮ ਨਿਚਾ ਦੇ ਤੁਸੀਂ ਇਹਨੂੰ ਕੁੱਟ ਰਹੇ ਹੋ ਜਿਹੜਾ ਬੰਦਾ ਵੀ ਬੋਲਦਾ ਕਹਿੰਦਾ ਜਾਨਾ ਮੈਨੂੰ ਕੁੱਟੋ ਮਿੱਦੂ ਰੋਜ਼ ਉੱਠ ਕੇ ਲੱਗਦਾ ਸਰਕਾਰ ਦੇ ਖਿਲਾਫ ਬੰਨੜ ਤੂੰ ਉਸ ਦੇ ਖਿਲਾਫ ਬੰਨੜ ਲੱਗ ਜਿੰਦਾ ਉਹਦੇ ਚੁੱਪਦੇ ਆ ਇਸੇ ਕਰਕੇ ਮੈਂ ਕਹਿੰਦਾ ਵੀ ਇਹ ਮੁੰਡਿਆਂ ਨਾਲ ਜੇ ਜਿਵੇਂ ਨਹੀਂ ਖੜੇ ਰਹੇ ਵੀ ਅਸੀਂ ਤਾਂ ਬੁਰੀਆਂ ਨਾਲ ਆਂ ਅਸੀਂ ਆਹ ਉਹ ਇਦਾਂ ਲੱਗਦੇ ਆ ਤਾਂ ਇਹ ਸਾਰਾ ਇਹਨਾਂ ਨੇ ਕਰਦੇ ਕਰਦੇ ਨਿਕੇੜ ਕੇ ਹੁਣ ਤੁਸੀਂ ਕਹਿੰਦੇ ਵੀ ਆਹ ਹਿਸਾਬ ਨਹੀਂ ਹੋਦਾ ਕਿੱਥੋਂ ਹਿਸਾਬ ਮਿਲ ਜੂਗਾ ਤੁਸੀਂ ਦੇਖ ਲਓ ਜੀਨੇ ਜੀਨੇ ਮਤਲਬ ਕਿ ਇਹਨਾਂ ਨਾਲ ਬਸਿਆਂ ਦੀ ਪੁਤਾਲ ਕਰਦੇ ਜਨਵਰੀ ਕਰਦੇ ਆ ਉਹ ਵੀ ਇਹਨਾਂ ਨੂੰ ਅਸਰ ਹੈ ਤੁਹਾਨੂੰ ਲੱਗਦਾ ਵੀ ਇਹ ਆਪ ਦੇ ਕਿਸੇ ਬੰਦੇ ਨੂੰ ਹੁਣ ਤੱਕ ਦੇ ਨੇ ਪਸਾਇਆ ਜਿਉਂਸਾ ਲੈਣਗੇ ਕਿੰਨੇ ਕ ਬੰਦੇ ਜਿਹੜੇ ਫਸੇ ਨੇ ਹੁਣ ਤੱਕ ਇੰਨੇ ਚੋ ਚੋ ਮੁਕਾਬਲਿਆਂ ਦੇ ਵਿੱਚ ਉਹ ਵੀ ਜਿਹੜੇ ਕੋਈ ਵਿਸ਼ਵੀ ਜਾਂਚ ਹੋਈ ਆ ਉਹਦੇ ਵਿੱਚੇ ਬੰਦੇ ਮਾਰੇ ਗਏ ਨੇ ਕਈ ਤੋਂ ਸੋਲਟੀ ਵੀ ਦੇ ਰੱਖੀਏ ਉਹ